ਸਾਰੇ ਦਰਸ਼ਕਾਂ ਨੂੰ ਜੈ ਸਾਈਆਂ ਦੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਅੱਜ ਤਰੀਕ ਹੋ ਗਈ 28। ਅਸੀਂ ਇਸ ਵੇਲੇ ਖੜ੍ਹੇ ਹਾਂ ਬਾਕਰਪੁਰ ਦੀ ਧਰਤੀ ਤੇ, ਪਾਕ ਪਵਿੱਤਰ ਧਰਤੀ ਬਾਕਰਪੁਰ ਦੀ, ਜਿਹਨੂੰ ਬਰਕਤਪੁਰ ਵੀ ਕਿਹਾ ਜਾਂਦਾ ਹੈ। ਧੰਨ ਧੰਨ ਬਾਪੂ ਗੁਲਾਮ ਸਾਈਂ ਸੁਰਿੰਦਰ ਸ਼ਾਹ ਸਰਕਾਰ, ਜਿਨ੍ਹਾਂ ਦਾ ਉਰਸ, ਜਿਨ੍ਹਾਂ ਦਾ ਅੱਜ ਮੇਲਾ ਹੈ। ਬਾਬਾ ਜੀ, ਇਸ ਮੇਲੇ ਤੇ ਮੇਰੇ ਹਿਸਾਬ ਨਾਲ ਇਕੱਲਾ ਪੰਜਾਬ ਹੀ ਨਹੀਂ, ਪੂਰੇ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਲੋਕ ਪਹੁੰਚ ਰਹੇ ਆ। ਕੁਝ ਆ ਗਏ, ਕੁਝ ਤੁਰੇ ਹੋਏ ਆ, ਕੁਝ ਪਹੁੰਚਣ ਵਾਲੇ ਆ। 27 ਤਰੀਕ ਜੋ ਕੱਲ੍ਹ 51 ਲੋੜਵੰਦ ਪਰਿਵਾਰਾਂ ਦੇ ਧੀਆਂ ਦੇ ਵਿਆਹ ਕੀਤੇ ਗਏ ਆ ਦਾਤਾ ਜੀ ਵੱਲੋਂ, ਇਸ ਦਰਬਾਰ ਵੱਲੋਂ। ਦਾਤਾ ਜੀ ਨੇ ਆਪਣਾ ਨਾਂ ਨਹੀਂ ਖੱਟਿਆ, ਸੌਰੀ, ਮੈਂ ਆਪਣੇ ਸ਼ਬਦ ਵਾਪਸ ਲੈਣਾ, ਉਹਨਾਂ ਨੇ ਨਾਂ ਨਹੀਂ ਖੱਟਿਆ। ਕੱਲ੍ਹ ਵੀ ਕਿਹਾ ਵੀ ਮੇਰਾ ਨਾਂ ਨਹੀਂ ਲੈਣਾ, ਜੇ ਨਾਮ ਲੈਣਾ ਹੈ ਤੇ ਧੰਨ ਧੰਨ ਸ਼੍ਰੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ, ਕਲਗੀਧਰ ਪਾਤਸ਼ਾਹ ਦਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਉਹਨਾਂ ਪੀਰਾਂ ਫਕੀਰਾਂ ਦਾ ਨਾਮ ਲੈਣਾ ਵੀ ਉਹਨਾਂ ਦੀ ਪਿਆਰ ਸਦਕਾ ਹੋਇਆ। ਬਾਕੀ ਇਹ ਸੇਵੇਦਾਰ ਸਾਰੇ ਜਿੰਨੇ ਆ, ਇਹ ਬਾਪੂ ਦੇ ਕਰਿੰਦੇ ਆ। ਬਾਪੂ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ, ਸੇਵਾ ਬਹੁਤ ਅੱਛੀ ਨਿਭਾ ਰਹੇ ਆ, ਦਾਤਾ ਇਹਨਾਂ ਨੂੰ ਨੇਕੀਆਂ ਬਖਸ਼ੇ। ਤੇ ਅੱਜ 28 ਤਰੀਕ ਹੈ, ਖੂਨਦਾਨ ਕੈਂਪ ਲੱਗਾ ਹੋਇਆ ਹੈ, ਉੱਚੇ ਪੱਧਰ ਦਾ ਖੂਨਦਾਨ ਕੈਂਪ ਲੱਗਾ ਹੋਇਆ ਔਰ ਸ਼ਾਮ ਨੂੰ 5 ਤੋਂ 6 ਵਜੇ ਮਹਿੰਦੀ ਦੀ ਰਸਮ ਆਊਗੀ, ਝੰਡੇ ਦੀ ਰਸਮ ਹੁਣੇ ਹੀ ਹੋ ਕੇ ਹਟੀ ਹੈ। ਔਰ 29 ਤਰੀਕ ਨੂੰ ਵੱਖ-ਵੱਖ ਥਾਵਾਂ ਤੋਂ ਕਵਾਲਾਂ ਨੇ, ਕਲਾਕਾਰਾਂ ਨੇ ਹਾਜ਼ਰੀਆਂ ਭਰਨੀਆਂ। ਔਰ ਮੈਂ ਇਸ ਦਰਬਾਰ ਨੂੰ ਇੱਕ ਇਸ ਚੀਜ਼ ਤੋਂ ਵਧਾਈ ਦੇਣਾ ਚਾਹੁੰਦਾ ਕਿ ਇਸ ਦਰਬਾਰ ਤੇ ਅਜੇ ਤੱਕ ਚਾਹੇ ਉਹ ਹਿੰਦੂ ਹੈ, ਵੈਸੇ ਅਸੀਂ ਇਹਨਾਂ ਜਾਤੀਆਂ ਤੇ ਯਕੀਨ ਨਹੀਂ ਕਰਦੇ ਆ ਜਿਹੜੀ ਕਾਸਟਿਜ਼ਮ ਬਣੀ ਹੋਈ ਹੈ, ਚਾਹੇ ਉਹ ਆਪਣੇ ਆਪ ਨੂੰ ਮੰਨਣ ਵਾਲਾ ਹਿੰਦੂ ਹੈ, ਚਾਹੇ ਉਹ ਸਿੱਖ ਭਰਾ ਹੈ, ਜਾਂ ਉਹ ਈਸਾਈ ਹੈ, ਚਾਹੇ ਉਹ ਮੁਸਲਮਾਨ ਭਰਾ, ਕੋਈ ਵੀ ਹੈ, ਇੱਥੇ ਸਿਰਫ ਇੱਕੋ ਹੀ ਚੀਜ਼ ਦੇਖੀ ਜਾਂਦੀ ਹੈ, ਸ਼ਰਧਾ ਤੇ ਇਨਸਾਨੀਅਤ। ਕਿ ਬਾਬੇ ਗਲਤ ਆ ਮੈਂ? ਕਿਸੇ ਨੂੰ ਅਜੇ ਤੱਕ ਇਹ ਕਿਹਾ ਹੋਵੇ ਵੀ ਤੂੰ ਹਿੰਦੂ ਹੈ, ਤੂੰ ਉਧਰ ਹੋ ਜਾ, ਤੂੰ ਮੁਸਲਮਾਨ, ਤੂੰ ਉਧਰ ਹੋ ਜਾ, ਨਹੀਂ। ਇੱਥੇ ਸਾਰੇ ਇੱਕ ਦੂਜੇ ਨੂੰ ਭਾਈ ਜੱਫੀਆਂ ਪਾ ਕੇ ਮਿਲਦੇ ਆ, ਹੱਥ ਜੋੜ ਕੇ ਮਿਲਦੇ ਆ, ਸਤਿਕਾਰ ਨਾਲ ਮਿਲਦੇ ਆ। ਤੇ ਭਾਈ ਇਸ ਦਰਬਾਰ ਨੂੰ ਮੰਦਾ ਕਹਿਣ ਵਾਲਿਓ, ਹੱਥ ਜੋੜ ਕੇ ਬੇਨਤੀ ਆ, ਮੈਂ ਤਾਂ ਸਿੱਧੀ ਗੱਲ ਕਹਿਣਾ, ਉਹ ਇੱਕ ਘੜੀ ਡਿਟਰਜੈਂਟ ਪਾਊਡਰ ਦੀ ਮਸ਼ਹੂਰੀ ਆਉਂਦੀ ਹੈ ਕਿ ਪਹਿਲੇ ਇਸਤੇਮਾਲ ਕरें ਫਿਰ ਵਿਸ਼ਵਾਸ ਕरें। ਪਹਿਲੇ ਆਓ, ਪਹਿਲੇ ਦੇਖੋ, ਜੇ ਕੁਝ ਮਾੜਾ ਲੱਗਦਾ ਹੈ ਤੇ ਫਿਰ ਅਸੀਂ ਵੀ ਤੁਹਾਡੇ ਨਾਲ ਲੱਗਾਂਗੇ। ਜੇ ਕਿਤੇ ਚੰਗਾ ਲੱਗਦਾ ਹੈ ਤੇ ਪਲੀਜ਼ ਇਸ ਦਰਬਾਰ ਨੂੰ ਭੰਡਿਆ ਨਾ ਕਰੋ। ਦਾਤਾ ਤੁਹਾਨੂੰ ਵੀ ਚੜ੍ਹਦੀ ਕਲਾ ਰੱਖੇ, ਭੰਡਣ ਵਾਲਿਓ, ਤੁਹਾਡੇ ਤੇ ਵੀ ਮਿਹਰ ਭਰਿਆ ਹੱਥ ਰੱਖੇ, ਜਿਉਂਦੇ ਵਸਦੇ ਰਹੋ। ਭਾਈ ਕੋਈ ਗਲਤ ਸ਼ਬਦ ਬੋਲਿਆ ਗਿਆ, ਮੈਂ ਮਾਫੀ ਚਾਹੁੰਦਾ। ਤੇ ਆਓ 29 ਤਰੀਕ ਨੂੰ। ਬੱਲੇ ਲੱਕੀ ਭਾਜੀ, ਮੁਬਾਰਕਾਂ ਜੀ ਮੇਲੇ ਦੀਆਂ ਸਾਰੀ ਸੰਗਤ ਨੂੰ। ਔਰ ਸਾਡੇ ਭਰਾ gurpreet chatha ਜੀ, ਤੁਹਾਨੂੰ ਵੀ ਮੁਬਾਰਕਾਂ। ਉਧਰ ਕੈਮਰਾ ਘੁਮਾ ਦਿਓ, ਦੇਖੋ ਪੰਜਾਬ ਦੀਆਂ ਵੱਡੀਆਂ ਵੱਡੀਆਂ ਹਸਤੀਆਂ ਖੜੀਆਂ, ਉਸ ਦੀਆਂ ਬਹੁਤ ਬਹੁਤ ਮੁਬਾਰਕਾਂ। ਦੇਖੋ ਇੱਥੋਂ ਇੱਕ ਚੀਜ਼ ਆਹ ਦੇਖੋ, ਤੁਸੀਂ ਬਾਈ ਨੂੰ ਮਿਲ ਰਹੇ ਹੋ, ਤੁਸੀਂ ਬਾਈ ਨੂੰ ਹੁਣੇ ਕੈਮਰੇ ਰਾਹੀਂ ਦੇਖਿਆ, ਇਹਨਾਂ ਦਾ ਇੱਕ ਗਾਣਾ ਜਿਸ ਨੂੰ ਬਾਈ ਨੂੰ ਬਾਕਰਪੁਰ ਨੇ ਔਰ ਬਾਈ ਦੇ ਗੀਤ ਨੇ ਬਾਕਰਪੁਰ ਨੂੰ, ਇਹ ਵੀ ਹਕੀਕਤ ਹੈ, ਹਨਾ, ਬਹੁਤ ਉੱਚੇ ਪੱਧਰ ਤੱਕ ਪਹੁੰਚਾਇਆ। ਬਾਈ ਦੇ ਗੀਤ ਨੇ ਬਾਕਰਪੁਰ ਦਾ ਵੀ ਨਾਮ ਉੱਚਾ ਕੀਤਾ ਹੈ, ਹਨਾ। ਕਦੇ ਮਿਲ ਕੇ ਬੈਠਾਂਗੇ, ਕੀ ਜੂਨ ਹੈ ਫੱਕਰਾਂ ਦੀ, ਬੜਾ ਗਾਣਾ ਚੱਲਿਆ, ਬਹੁਤ ਪਿਆਰ ਦਿੱਤਾ। ਔਰ ਜੇਕਰ ਏਡੇ ਏਡੇ ਵੱਡੇ ਕਲਾਕਾਰ ਨੰਗੇ ਪੈਰੀ ਭਾਈ ਅੱਜ ਦੇਖੋ ਬਿਨਾਂ ਕਿਸੇ ਸਿਕਿਉਰਿਟੀ ਤੋਂ, ਬਿਨਾਂ ਕਿਸੇ ਮਤਲਬ ਤੋਂ ਹਨਾ, ਔਰ ਸੇਵਾ ਕਰਦੇ ਫਿਰਦੇ ਆ। ਤੇ ਫਿਰ ਇਸ ਦਰਬਾਰ 'ਚ ਕੋਈ ਨਾ ਕੋਈ ਗੱਲ ਹੋਊਗੀ ਤਾਂ ਤੁਰੇ ਫਿਰਦੇ ਆ, ਨਹੀਂ ਤੇ ਬਾਬਾ ਜੀ ਕਿਹਦੇ ਕੋਲ ਕਿੰਨਾ ਕੁ ਟਾਈਮ ਆ? ਕਿ कुछ तो बात है लोग सजदा करते हैं, कुछ तो बात है लोग सजदा करते हैं, वरना इस दुनिया में शीश झुकाता कौन है? ਕਿਸੇ ਕੋਲ ਵਕਤ ਨਹੀਂ ਹੈਗਾ ਕਿਸੇ ਨੂੰ ਸੀਸ ਝੁਕਾਉਣ ਦਾ। ਤੇ ਸਾਰੇ ਕਲਾਕਾਰ ਜਿੰਨੇ ਵੀ ਇੱਥੇ ਪਹੁੰਚ ਰਹੇ, ਉਹਨਾਂ ਨੂੰ ਵੀ ਨਿੱਘੀ ਜੀ ਆਇਆਂ। ਤੇ ਭਾਈ ਕੋਈ ਗਲਤ ਸ਼ਬਦ ਬੋਲਿਆ ਗਿਆ, ਮਾਫੀ ਦੇ ਜਾਚਕ। ਆਓ ਜੈਕਾਰਾ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਸਾਚੇ ਦਰਬਾਰ ਕੀ ਜੈ। ਕਰੋ ਗੁਲਾਮ ਸਾਈਂ ਸੁਰਿੰਦਰ ਸ਼ਾਹ ਜੀ ਦਾ ਕੀ ਜੈ। ਜੈ ਸਾਈਆਂ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਮੇਲੇ ਦੀਆਂ, ਉਰਸ ਦੀਆਂ, ਦਾਤਾ ਜੀ ਦੇ ਸਭ ਨੂੰ ਲੱਖ ਲੱਖ ਮੁਬਾਰਕਾਂ ਜੀ। ਬਾਬਾ ਜੀ ਕਿਰਪਾ ਨਾਲ ਹਰੇਕ ਸਾਲ ਇਹ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਸੀ। ਬਲੱਡ ਬੈਂਕ ਚੱਲ ਰਹੀ ਜੀ ਆਪਣਾ ਜੀ, 500 ਯੂਨਿਟ ਹੋ ਗਈ ਹੈ ਜੀ, 1500 ਪਲੱਸ ਜਾਣ ਦੀ ਉਮੀਦ ਹੈਗੀ ਹੈ ਜੀ। ਹੋਰ ਸਾਰਿਆਂ ਨੂੰ ਮੁਬਾਰਕਾਂ ਮੇਰੇ ਵੀਰੋ, ਹੁੰਮ ਹੁਮਾ ਕੇ ਪਹੁੰਚੋ ਮੇਲੇ 'ਚ, ਸਵੇਰੇ ਪਹੁੰਚੋ ਜੀ। ਸਵੇਰੇ 9 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਮੇਲਾ ਦਾਤਾ ਜੀ ਦਾ ਬਾਕਰਪੁਰ ਦਰਬਾਰ 'ਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਵੀਰੇ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਰੂਰ ਸ਼ਿਰਕਤ ਕਰੋ, ਪਹੁੰਚੋ ਦਰਬਾਰ 'ਚ ਵੀਰੇ, ਆਪਣੀ ਹਾਜ਼ਰੀ ਲਾਓ, ਦਾਤਾ ਦੀਆਂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਜੈ ਸਾਈਂ ਦੀ, ਮਿਹਰ ਸਾਈਂ ਦੀ।
ਹਾਂ, ਬੋਲੋ ਜੀ ਥੋੜ੍ਹਾ ਜਿਹਾ।
ਬੋਲੇ ਸੋ ਨਿਹਾਲ।
ਹਾਂਜੀ, ਕਰੋ।
ਜੈਕਾਰਾ ਸਾਈਂ ਸੁਰਿੰਦਰ ਸ਼ਾਹ ਸਰਕਾਰ ਜੀ ਦਾ ਜੀ। ਬਲੱਡ ਡੋਨੇਸ਼ਨ ਕੈਂਪ ਚੱਲ ਰਿਹਾ ਜੀ ਬਾਕਰਪੁਰ ਦੇ ਵਿੱਚ। ਕੱਲ੍ਹ ਨੂੰ ਮੇਲਾ ਹੈ ਜੀ, ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਪੀਰਾਂ ਦੀ, ਜੈ ਸਾਈਆਂ ਦੀ।
ਜੀ, ਸਾਰੀ ਸੰਗਤ ਨੂੰ, ਸਾਰੀ ਸਮੂਹ ਸੰਗਤ ਨੂੰ ਦਰਬਾਰ ਬਾਕਰਪੁਰ ਵੱਲੋਂ, ਦਰਗਾਹ ਸ਼ਰੀਫ ਬਾਕਰਪੁਰ ਵੱਲੋਂ, ਸਾਈਂ ਜੀ ਵੱਲੋਂ, ਬਾਪੂ ਸਾਈਂ ਸੁਰਿੰਦਰ ਸ਼ਾਹ ਜੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਮੇਲੇ ਦੀਆਂ। ਸੋ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਜੀ ਦਰਬਾਰ ਵੱਲੋਂ ਤੇ ਸਾਈਂ ਜੀ ਵੱਲੋਂ, ਤੇ ਤੁਸੀਂ ਸਾਰਿਆਂ ਨੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਪਾਇਆ ਆਪਣਾ, ਤੇ ਇਹ ਤੁਹਾਡੇ ਪਿਆਰ ਦਾ ਸਬੂਤ ਹੈ ਵੀ ਇੰਨੀ ਗਰਮੀ ਦੇ ਵਿੱਚ ਤੁਸੀਂ ਸਾਰੇ ਜਣੇ ਪਹੁੰਚੇ ਹੋ ਉਹਨਾਂ ਦੇ ਛੋਟੇ ਜਿਹੇ ਸੱਦੇ ਤੇ। ਕੱਲ੍ਹ 51 ਕੁੜੀਆਂ ਦੇ ਵਿਆਹ ਸੀ ਤੇ ਉਹਨਾਂ ਦਾ ਸਾਰਾ ਅਰੇਂਜਮੈਂਟ ਕੀਤਾ ਸੀ, ਤੋ ਕੱਲ੍ਹ ਉਹ ਚੀਜ਼ ਹੋਈ ਹੈ। ਤੇ ਅੱਜ ਖੂਨਦਾਨ ਕੈਂਪ ਤੇ ਮਹਿੰਦੀ ਦੀ ਰਸਮ ਤੇ ਕੱਲ੍ਹ ਨੂੰ ਮੇਲਾ ਹੈ, 29 ਮਈ ਦਾ ਮੇਲਾ ਹੈ। ਸੋ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਜੀ। ਖੂਨਦਾਨ ਮਹਾਦਾਨ ਹੈ ਇਹ, ਮਤਲਬ ਤੁਸੀਂ ਇਹ ਲਾ ਲਓ ਕਿ ਇਹ ਸਭ ਨੂੰ ਪਤਾ ਕਿਉਂਕਿ ਸਾਰੇ ਹੀ ਸਿਆਣੇ ਆ। ਤੇ ਮੈਂ ਕਹਾਂ ਵੀ ਮੈਂ ਕੋਈ ਬਾਹਲਾ ਵੱਡਾ ਕੋਈ ਗਿਆਨੀ ਨਹੀਂ ਹੈ ਨਾ, ਤੇ ਕਿਉਂਕਿ ਖੂਨਦਾਨ ਮਹਾਦਾਨ ਹੈ, ਕੱਲ੍ਹ ਨੂੰ ਕਿਸੇ ਦੀ ਤੁਹਾਡੇ ਖੂਨ ਦੇ ਨਾਲ ਜਾਨ ਬਚ ਸਕਦੀ ਹੈ, ਹੈ ਨਾ। ਸੋ ਇਹ ਸਾਰਿਆਂ ਨੂੰ ਡੋਨੇਟ ਕਰਨਾ ਚਾਹੀਦਾ। ਸੋ ਇਹ ਤੁਹਾਡੀ ਆਪਣੀ ਬਾਡੀ ਲਈ ਵੀ ਚੰਗਾ ਹੈ ਕਿਉਂਕਿ ਨਵੇਂ ਸੈੱਲ ਬਣਦੇ ਆ, ਤੁਹਾਡਾ ਖੂਨ ਡੋਨੇਟ ਹੁੰਦਾ, ਤੁਹਾਡੀ ਬਾਡੀ ਨਵਾਂ ਖੂਨ ਬਣਾਉਂਦੀ ਹੈ, ਉਹ ਤੁਹਾਡੀ ਸਿਹਤ ਵੀ ਬਰਕਰਾਰ ਰਹਿੰਦੀ ਹੈ। ਸੋ ਇਹ ਬਹੁਤ ਵਧੀਆ ਤੇ ਵਧੀਆ ਉਪਰਾਲਾ ਹੈ ਜੀ।
ਲਾਸਟ ਵਾਰੀ ਬਾਪੂ ਦੇ ਮੇਲੇ ਦੀ ਵਧਾਈਆਂ ਦੇ ਦਿਓ ਸਾਰੇ।
ਜੀ, ਸਾਰਿਆਂ ਨੂੰ ਦਰਗਾਹ ਸ਼ਰੀਫ ਬਾਕਰਪੁਰ ਵੱਲੋਂ, ਬਾਪੂ ਸਾਈਂ ਸੁਰਿੰਦਰ ਸ਼ਾਹ ਜੀ ਵੱਲੋਂ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਕੱਲ੍ਹ ਨੂੰ ਮੇਲਾ ਜੀ, 29 ਮਈ ਦਾ ਮੇਲਾ ਹੈ। ਸੋ ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ ਤੇ ਆਓ ਤੇ ਮੇਲੇ ਦਾ ਆਨੰਦ ਮਾਣੋ ਸਾਰੇ ਜਣੇ। Thank you.
Thank you.
ਬਹੁਤ ਵਧੀਆ ਉਪਰਾਲਾ ਜੀ ਬਾਬਾ ਜੀ ਵੱਲੋਂ, ਹਰ ਸਾਲ 28 ਮਈ ਨੂੰ ਹਰ ਸਾਲ ਮਤਲਬ ਕਰਵਾਇਆ ਜਾਂਦਾ। ਬਹੁਤ ਵਧੀਆ ਉਪਰਾਲਾ ਤੇ ਤੁਹਾਨੂੰ ਪਤਾ ਵੀ ਖੂਨਦਾਨ ਮਹਾਦਾਨ।
ਹਾਂਜੀ।
ਤੇ ਇਹਦੇ ਨਾਲ ਸਾਨੂੰ ਕੋਈ ਬਹੁਤਾ ਫਰਕ ਨਹੀਂ ਤੁਹਾਨੂੰ ਪਤਾ ਪੈਂਦਾ, ਇਹ ਤਾਂ ਵੱਧ ਬਣਦਾ ਰਹਿੰਦਾ, ਨਵਾਂ ਬਣਦਾ ਰਹਿੰਦਾ ਤੇ ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ।
ਠੀਕ ਹੈ। ਆ ਬਾਈ ਜੀ ਆਪਣਾ ਖੂਨਦਾਨ ਕਰ ਰਹੇ ਹੈ ਜੀ।
ਇਹ ਜੀ ਬਹੁਤ ਕੁਰਬਾਨੀ ਕਰਦੇ ਨੇ ਜੀ ਇਹ। ਇਹ ਤਾਂ ਜੇ ਇਹਨਾਂ ਦੇ ਸਾਰੇ ਹੋਵੇ ਤਾਂ ਹਰੇਕ ਮਹੀਨੇ ਤਿੰਨ ਤਿੰਨ ਚਾਰ ਚਾਰ ਵਾਰੀ ਖੂਨ ਕਢਾ ਦੇਣ।
ਇਹ ਤਾਂ ਮੇਲਾ ਹੀ ਇੱਕ ਸਾਲ ਬਾਅਦ ਲੱਗਦਾ, ਜੇ ਮਹੀਨੇ ਬਾਅਦ ਲੱਗੇ ਸੀ ਮਹੀਨੇ ਬਾਅਦ ਵੀ ਕਢਾ ਦਈਏ।
ਡਾਕਟਰਾਂ ਨੂੰ ਕਹਿ ਕਹਿ ਕੇ ਇਹਨਾਂ ਨੂੰ ਜੀ ਰੋਕਣਾ ਪੈਂਦਾ ਜੀ, ਬਸ ਬੱਚੇ ਤੇ ਕੇਰਾਂ ਇੱਕ ਵਾਰੀ ਇਹਨਾਂ ਨਾਲ ਥੋੜੀ ਜੀ। ਤੇ ਇੱਥੇ ਦੋ ਕੰਮ ਨਾਲ ਨਾਲ ਕਰ ਰਹੇ ਜੀ, ਠੀਕ ਆ। ਇਧਰੋਂ ਇਹਨਾਂ ਦਾ ਖੂਨ ਜਿਹੜਾ ਕੱਢਿਆ ਜਾ ਚੁੱਕਿਆ,
ਹਾਂਜੀ,
ਪੰਜਾਬੀ ਭਣੇ ਇਹਨਾਂ ਦਾ ਖੂਨ ਕੱਢਿਆ ਜਾ ਚੁੱਕਿਆ ਸੀ, ਨਾਲ ਚਾਰ ਬੰਦੇ ਇਹਨਾਂ ਦਾ ਖੂਨ ਵਧਾਉਣ ਤੇ ਲੱਗੇ ਆ,
ਹੌਸਲਾ ਦੇ ਰਹੇ ਨੇ ਸਾਨੂੰ, ਖੂਨ ਤਾਜ਼ਾ ਕਰ ਰਹੇ ਨੇ ਦੁਬਾਰੇ।
ਅਸੀਂ ਤਾਜ਼ਾ ਕੀ ਇਹਨਾਂ ਦਾ ਖੂਨ ਵਧਾ ਰਹੇ ਹਾਂ ਹਸਾ ਕੇ, ਵਧਿਆ ਕੁਛ।
ਬਿਲਕੁਲ।
ਇੱਕ ਹੋਰ ਬੋਤਲ ਲਾਓ ਇਹਦੇ। ਕਿਤਾਬ ਹੀ ਇਹੋ ਜਿਹਾ ਬਣਾਇਆ ਪੁਰਾਣਾ, ਜਿਵੇਂ ਉਹ ਖੂਨ ਹਨਾ ਇੱਕ ਸਾਈਕਲ ਚੱਲਦਾ।
ਹਾਂਜੀ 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 ਹਾਂਜੀ।
ਸਾਨੂੰ ਇਹ ਸੱਚਮੁੱਚ ਸਾਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਜਿੱਥੇ ਵੀ ਇਹ ਕੈਂਪ ਲੱਗਦਾ ਖੂਨਦਾਨ, ਹਾਂ ਸਾਨੂੰ ਇਹ 'ਚ ਹਿੱਸਾ ਲੈਣਾ ਚਾਹੀਦਾ।
ਨਹੀਂ ਠੀਕ, ਠੀਕ ਹੈ ਜੀ, ਠੀਕ ਹੈ। ਬਸ ਸਾਰਿਆਂ ਨੂੰ ਬਾਬੇ ਦੀ ਮੇਲੇ ਦੀ ਵਧਾਈਆਂ ਦੇ ਦਿਓ ਜੀ ਬਸ।
ਬਹੁਤ ਬਹੁਤ ਸਾਰੀਆਂ ਮੁਬਾਰਕਾਂ ਬਈ, ਦੇਖੋ ਸਾਰੇ ਉਹਨਾਂ ਦੀ ਕਿਰਪਾ ਨਾਲ ਹੀ ਇੱਥੇ ਜੁੜੇ ਆ।
ਠੀਕ ਹੈ, Thank you ਬਾਈ, ਬਹੁਤ ਵਧੀਆ ਜੀ।
ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਜੈ ਸਾਈਆਂ ਦੀ।
ਜੈ ਸਾਈਆਂ ਦੀ, ਜੈ ਸਾਈਆਂ।
ਬਾਪੂ ਦੇ ਮੇਲੇ ਦੀ ਸਾਰੀ ਸਤਸੰਗ ਨੂੰ ਲੱਖ ਲੱਖ ਵਧਾਈਆਂ ਹੋਵੇ। ਕੱਲ 27 ਤਰੀਕ ਨੂੰ 51 ਧੀਆਂ ਦੇ ਵਿਆਹ ਕੀਤੇ ਤੇ ਅੱਜ ਝੰਡੇ ਦੀ ਰਸਮ ਸੀ ਤੇ ਰਾਤ ਨੂੰ ਮਹਿੰਦੀ ਦੀ ਰਸਮ ਹੈ ਤੇ ਅੱਜ ਖੂਨਦਾਨ ਕੈਂਪ ਵੀ ਲੱਗਿਆ ਹੋਇਆ ਹੈ। ਔਰ ਸਾਡੇ ਜਿੰਨੀ ਵੀ ਟੀਮ ਆਈ ਹੋਈ ਹੈ, ਇੱਕ ਵਾਰੀ ਜ਼ਰੂਰ ਦਿਖਾ ਦਿਓ ਖੂਨਦਾਨ ਕੈਂਪ। ਔਰ ਕੱਲ ਨੂੰ ਸਵੇਰੇ 9 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਮੇਲਾ ਮਨਾਇਆ ਜਾਣਾ ਹੈ। ਸਭ ਨੇ ਹੁੰਮ ਹੁਮਾ ਕੇ ਪਹੁੰਚਣਾ ਹੈ। ਜਿਉਂਦੇ ਰਹੋ, ਵਸਦੇ ਰਹੋ, ਸਭ ਨੂੰ ਜੈ ਸਾਈਆਂ ਦੀ, ਜੈ ਸਾਈਆਂ, ਜੈ ਸਾਈਆਂ ਦੀ।
ਜੀ ਨਾਲ ਸਾਡਾ ਪੁਰਾਣਾ ਧੁਰੋਂ ਸਾਨੂੰ ਗੱਲਬਾਤ ਧੁਰੋਂ ਚਲੀ ਆਉਂਦੇ ਆ। ਸਾਈਆਂ ਦੇ ਨਾਲ PB 33 Nakodar ਤੋਂ ਮੈਂ ਸ਼ੁਰੂ ਹੋਇਆ
ਠੀਕ ਹੈ ਜੀ,
ਸਾਈਂ ਲਾਡੀ ਸ਼ਾਹ ਦੇ ਨਾਲ, ਤੇ ਉਹ ਉਹਦੇ ਸਾਈਆਂ ਨਾਲ ਹੀ ਚੱਲਦੇ ਆ ਰਹੇ।
ਠੀਕ ਹੈ।
ਮੈਨੂੰ 20 30 32 ਸਾਲ ਹੋ ਗਏ ਇਸੇ ਲਾਈਨ 'ਚ। ਮੈਂ ਮਹਾਂਪੁਰਸ਼ਾਂ ਨਾਲ ਵੀ ਕਾਫੀ ਸਾਲ ਬੀਤ ਗਏ ਸਾਨੂੰ। ਇੱਥੇ ਆ ਕੇ ਬਹੁਤ ਕੁਛ ਸਾਨੂੰ ਸਿੱਖਣ ਨੂੰ ਵੀ ਮਿਲਿਆ, ਪਰਮਾਰਥ ਦਾ ਵੀ, ਦੁਨਿਆਵੀ ਵੀ ਵਿੱਚ ਵੜ ਕੇ ਵੇਖਿਆ ਵੀ ਕਿਵੇਂ ਹੁੰਦਾ ਹੈ ਨਾ, ਪੀਰ ਫਕੀਰ ਕੀ ਕਰਦੇ ਨੇ। ਸੰਤਾਂ ਨਾਲ ਵੀ ਸਾਡੀ ਦਾਦਾ ਨੇ ਕਿਰਪਾ ਬਣਾ ਕੇ ਰੱਖੀ ਹੈ। ਮਹਾਂਪੁਰਸ਼ਾਂ ਨੂੰ ਚਾਹੀਦਾ, ਇਹਨਾਂ ਦੀ ਬੜੀ ਕਿਰਪਾ ਰਹੀ ਹੈ, ਬਹੁਤ ਕੁਛ ਕੀਤਾ ਸਾਡੇ ਲਈ।
ਠੀਕ ਹੈ ਜੀ। ਤੇ ਸੰਗਤ,
ਬਾਕੀ ਜਿੱਥੇ ਤੁਹਾਡੀ ਕਿਸੇ ਦੀ ਲੱਗੀ ਹੈ ਨਾ, ਉੱਥੇ ਪੱਕੇ ਰਹੋ।
ਹਾਂਜੀ, ਇਹ ਤਾਂ ਜ਼ਰੂਰੀ ਹੈ।
ਜੋ ਕੋਈ ਕਿਸੇ ਦਾ ਇੱਕ ਬੰਨੇ ਪੱਕਾ ਹੋ ਕੇ ਬਹਿ ਜਾਊਗਾ ਨਾ, ਉਹ ਸਭ ਕੁਝ ਮੇਲਾ ਹੀ ਲੁੱਟ ਕੇ ਲੈ ਜਾਊਗਾ। ਧੰਨੇ ਜੱਟ ਨੇ ਸਿਰਫ ਪੱਥਰ ਦੇ ਮੂਹਰੇ ਬੈਠਾ ਸੀ, ਗਿਆ ਤਾਂ ਉਹ ਵੀ ਕਿਤੇ ਨਹੀਂ ਸੀ, ਸਾਧ ਜੱਟ ਪੱਥਰਾਂ 'ਚ ਕੱਢ ਕੇ ਰੱਖ ਲਿਆ ਬਾਹਰ ਵਾਲੇ ਨੇ।
ਹਾਂ, ਔਰ ਵਿਸ਼ਵਾਸ ਹੋਣਾ ਚਾਹੀਦਾ ਹੈ।
ਦੇਖੋ, ਵਿਸ਼ਵਾਸ ਹੈ ਤਾਂ ਆਸ ਹੈ, ਜੇ ਵਿਸ਼ਵਾਸ ਹੀ ਨਹੀਂ ਤੇ ਆਸ ਕਾਹਦੀ? ਚਾਹੇ ਦੁਨਿਆਵੀ ਲੈ ਲਓ। ਮੈਂ ਕਿਹਾ ਮੇਰਾ ਭਾਈ ਹੈ, ਮੈਂ ਇਹਨਾਂ ਦੇ ਪਿੰਡਾਂ ਨੂੰ ਜਾ ਰਿਹਾ, ਬਾਈ ਮੇਰੇ ਚੰਡੀਗੜ੍ਹ ਦਾ ਘਰ ਹੀ, ਆਪਦੀ ਕਾਰ ਲੈ ਕੇ ਮੋਟਰਸਾਈਕਲ ਲੈ ਕੇ, ਜੇ ਵਿਸ਼ਵਾਸ ਹੈ ਤਾਂ ਹੀ ਫੋਨ ਕਰੂੰਗਾ, ਜੇ ਵਿਸ਼ਵਾਸ ਹੀ ਨਹੀਂ ਤੇ ਬੰਦਾ ਫੋਨ ਕਿਹਨੂੰ ਕਰੂਗਾ? ਚਾਹੇ ਹੁਣ ਇਹਨੂੰ ਚਾਹੇ ਦੁਨਿਆਵੀ ਲੈ ਲਓ, ਚਾਹੇ ਇਹਨੂੰ ਪਰਮਾਰਥ 'ਚ ਲੈ ਲਓ, ਆਸ ਹੈ ਤਾਂ ਵਿਸ਼ਵਾਸ ਹੈ।
ਠੀਕ ਹੈ ਜੀ, ਚਲੋ, ਸੰਗਤ ਨੂੰ ਵਧਾਈਆਂ ਦੇ ਦੇ ਸਾਰਿਆਂ ਦੇ ਬਾਬੇ।
ਬਹੁਤ ਬਹੁਤ ਮੇਲੇ ਦੀ ਵਧਾਈਆਂ ਜੀ। ਸਾਈਂ ਸੁਰਿੰਦਰ ਸ਼ਾਹ ਸਾਰਿਆਂ ਤੇ ਕਿਰਪਾ ਕਰਨ, ਸਾਰਿਆਂ ਦੀਆਂ ਜੋ ਵੀ ਜ਼ਰੂਰਤਾਂ ਨੇ, ਹਰ ਇੱਕ ਨੇਕ ਪਾਕ ਮੁਰਾਦ ਜਿਹੜੀ ਹੈ ਦਾਤਾ ਜੀ ਜਲਦੀ ਤੋਂ ਜਲਦੀ ਪੂਰੀ ਕਰਨ, ਸਾਡੀ ਇਹੀ ਦੁਆ। ਜੈ ਸਾਈਂ ਦੀ, ਮਿਹਰ ਸਾਈਂ ਦੀ।
ਮਿਹਰ ਸਿੰਘ। ਜੈਕਾਰਾ ਬਾਬਾ Murid ਸ਼ਾਹ ਵਲੀ ਦਾ।
ਉਹ ਸੱਚੇ ਦਰਬਾਰ ਕੀ ਜੈ।
ਜੈਕਾਰਾ ਸਾਈਂ ਸੁਰਿੰਦਰ ਸ਼ਾਹ ਦਾ।
ਉਹ ਸੱਚੇ ਦਰਬਾਰ ਕੀ ਜੈ।
ਇਹ ਦਾਤਾ ਸਰਕਾਰ ਦਾ ਮੇਲਾ ਹੈ। ਇਹਦੇ ਜਿੰਨੀ ਵੀ ਸੰਗਤ ਆਈ ਹੈ, ਜਿੰਨੀ ਵੀ ਦੂਰੋਂ ਦੂਰੋਂ ਚੱਲ ਕੇ ਆਈ ਹੈ, ਸਾਈਂ ਜੀ ਵੱਲੋਂ ਤੇ ਸਾਡੇ ਵੱਲੋਂ ਉਹਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਤੇ ਜੀ ਆਇਆਂ ਨੂੰ ਹੈ। ਇੱਥੇ ਖੂਨਦਾਨ ਕੈਂਪ ਲੱਗਿਆ ਹੈ। ਉਰੇ ਵੀ ਆ ਕੇ ਬੜੇ ਸਾਰੇ ਲੋਕਾਂ ਨੇ ਖੂਨ ਡੋਨੇਟ ਕੀਤਾ ਹੈ ਤੇ ਆਪਣਾ ਆਪਣਾ ਯੋਗਦਾਨ ਪਾਇਆ ਇਸ ਮੇਲੇ ਦੇ ਵਿੱਚ। ਸਾਰਿਆਂ ਦਾ ਹਿੱਸਾ ਲੱਗਿਆ, ਸਾਰਿਆਂ ਦਾ ਇਹ ਯੋਗਦਾਨ ਹੈਗਾ ਇਸ ਮੇਲੇ ਦੇ ਵਿੱਚ। ਤੇ ਕੱਲ੍ਹ ਦਾ ਵੀ ਮੇਲਾ ਹੈਗਾ, ਕਵਾਲ ਹੈਗੇ ਆ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਪੂਰੇ ਦਰਸ਼ਨ ਦੇਣ ਦੀ ਕਿਰਪਾ ਕਰਨੀ। ਜੈਕਾਰਾ ਬਾਬਾ Murid ਸ਼ਾਹ ਵਲੀ ਦਾ।
ਉਹ ਸੱਚੇ ਦਰਬਾਰ ਕੀ ਜੈ।
ਜੈਕਾਰਾ ਸਾਈਂ ਸੁਰਿੰਦਰ ਸ਼ਾਹ ਜੀ ਦਾ।
ਉਹ ਸੱਚੇ ਦਰਬਾਰ ਕੀ ਜੈ।
ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਸਾਈਆਂ ਦੀ।
ਜੈ ਸਾਈਆਂ ਦੀ ਜੀ।
ਹਾਂਜੀ, ਅਸੀਂ ਇਹਦੇ ਸ਼੍ਰੀ ਦਰਬਾਰਪੁਰ ਆਪਣੇ ਆਏ ਹੋਏ ਹਾਂ, ਬਾਕਰਪੁਰ ਜੀ।
ਠੀਕ ਹੈ ਜੀ।
ਅਤੇ ਇੱਥੇ ਖੂਨਦਾਨ ਕੈਂਪ ਲਾਇਆ ਸਾਈਆਂ ਜੀ ਨੇ ਅਤੇ ਕੱਲ੍ਹ 51 ਧੀਆਂ ਦੇ ਵਿਆਹ ਵੀ ਹੋਏ ਨੇ।
ਠੀਕ ਹੈ ਜੀ।
ਅਤੇ ਅੱਜ ਖੂਨਦਾਨ ਕੈਂਪ 'ਤੇ ਸ਼ਾਮ ਨੂੰ ਮਹਿੰਦੀ ਰਸਮ ਵੀ ਆ ਅਤੇ ਕੱਲ੍ਹ ਨੂੰ ਬਹੁਤ ਵੱਡਾ ਉਰੇ ਭੰਡਾਰਾ, ਜਾਣੀ ਕਿ ਸਾਈਂ ਸੁਰਿੰਦਰ ਸ਼ਾਹ ਜੀ ਦੇ ਬਹੁਤ ਵੱਡਾ ਭੰਡਾਰਾ ਕਰਾਉਂਦੇ ਨੇ ਜੀ ਅਤੇ ਗਰੀਬਾਂ ਦਾ ਸਾਥ ਦਿੰਦੇ ਨੇ। ਅਤੇ ਅਸੀਂ ਹਰ ਸਾਲ ਮੰਨ ਲਓ ਖੂਨਦਾਨ ਕਰਨਾ ਹੁੰਦਾ ਜੀ ਅਤੇ ਬਹੁਤ ਵਧੀਆ ਲੱਗਦਾ ਸਾਈਆਂ ਦੇ ਆ ਕੇ ਅਤੇ ਬਹੁਤ ਚੰਗੇ ਨੇ ਸਾਈਂ ਜੀ।
ਤੇ ਆਪਾਂ ਕਿੱਥੋਂ ਆਏ ਜੀ ਆਪਾਂ?
ਅਸੀਂ ਸਮਰਾਲੇ ਤੋਂ ਆਏ ਹਾਂ, ਪਿੰਡ ਮੁਸ਼ਕਾਬਾਦ ਆ ਜੀ ਮੇਰਾ।
ਅੱਛਾ, ਮੁਸਤਾਬਾਦ ਤੋਂ ਆਏ ਜੀ।
ਹਾਂਜੀ।
ਤੇ ਆਪਾਂ ਖੂਨ ਦੇ ਕੇ ਆਪਾਂ ਕਿੱਦਾਂ ਫੀਲ ਹੋ ਰਿਹਾ ਜੀ?
ਬਹੁਤ ਵਧੀਆ ਹੋ ਰਿਹਾ ਜੀ। ਅਸੀਂ ਸਪੈਸ਼ਲ ਖੂਨਦਾਨ ਕਰਨ ਆਏ ਹਾਂ ਜੀ ਉਰੇ ਅਤੇ ਸਾਈਆਂ ਦੇ ਦਰਸ਼ਨ ਕਰਨ ਆਏ ਹਾਂ ਜੀ ਅਤੇ ਬਹੁਤ ਚੰਗੇ ਨੇ ਸਾਈਂ।
ਠੀਕ ਹੈ ਜੀ। ਚਲੋ ਠੀਕ ਹੈ।